ਡਾ. ਰਾਜਕੁਮਾਰ ਚੱਬੇਵਾਲ ਤੇ ਹਲਕਾ ਇੰਚਾਰਜ ਹਰਸਿਮਰਨ ਘੁੰਮਣ ਨੇ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਬਲਾਕ ਨਡਾਲਾ ਦੇ ਵੱਖ-ਵੱਖ ਸਕੂਲਾਂ 'ਚ ਕੀਤੇ ਉਦਘਾਟਨ। ਸੂਬੇ ਦੀ ਸਿੱਖਿਆ ਪ੍ਰਣਾਲੀ ਵਿੱਚ ਕ੍ਰਾਂਤੀਕਾਰੀ ਤਬਦੀਲੀ ਲਿਆਉਣ ਦੇ ਮੰਤਵ ਨਾਲ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਪੰਜਾਬ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਅੱਜ ਹੁਸ਼ਿਆਰਪੁਰ ਲੋਕ ਸਭਾ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਭੁਲੱਥ ਤੋਂ ਆਪ ਦੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨੇ ਬਲਾਕ ਨਡਾਲਾ ਦੇ ਵੱਖ-ਵੱਖ ਸੈਕੰਡਰੀ ਤੇ ਐਲੀਮੈਂਟਰੀ ਸਕੂਲ ਵਿੱਚ ਵਿਕਾਸ ਕੰਮਾਂ ਦਾ ਉਦਘਾਟਨ ਕੀਤਾ। ਇਸ ਦੌਰਾਨ ਸਭ ਤੋਂ ਪਹਿਲਾਂ ਨਡਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਇੰਚਾਰਜ ਮਹਿੰਦਰ ਸਿੰਘ ਅਤੇ ਐਲੀਮੈਂਟਰੀ ਸਕੂਲ ਨਡਾਲਾ ਦੇ ਮੁੱਖ ਅਧਿਆਪਕ ਗੁਰਵਿੰਦਰ ਕੌਰ ਤੇ ਸਮੁੱਚੇ ਸਕੂਲ ਦੇ ਸਟਾਫ ਵੱਲੋਂ ਲੋਕ ਸਭਾ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਹਲਕਾ ਇੰਚਾਰਜ ਤੇ ਡਾਇਰੈਕਟਰ ਜਲ ਸਰੋਤ ਵਿਭਾਗ ਹਰਸਿਮਰਨ ਸਿੰਘ ਘੁੰਮਣ ਦਾ ਫੁੱਲਾਂ ਦਾ ਗੁਲਦਸਤਾ ਭੇਟ ਕਰਕੇ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਸਮਾਗਮ ਉਪਰੰਤ ਉਕਤ ਪੁੱਜੀਆਂ ਸ਼ਖਸੀਅਤਾਂ ਦਾ ਮਾਨ ਸਨਮਾਨ ਵੀ ਕੀਤਾ ਗਿਆ। ਇਸ ਦੌਰਾਨ ਐਮਪੀ ਚੱਬੇਵਾਲ ਤੇ ਹਲਕਾ ਇੰਚਾਰਜ ਘੁੰਮਣ ਨੇ ਨਡਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਉੱਨੀ ਪੁਆਇੰਟ ਛਪੰਜਾ ਲੱਖ ਦੀ ਲਾਗਤ ਨਾਲ ਬਣੇ ਆਧੁਨਿਕ ਕਮਰਿਆਂ ਅਤੇ ਚਾਰਦੀਵਾਰੀ, ਐਲੀਮੈਂਟਰੀ ਸਕੂਲ ਨਡਾਲਾ ਵਿਖੇ ਸਵਾ ਪੰਜ ਲੱਖ ਦੀ ਲਾਗਤ ਨਾਲ ਤਿਆਰ ਕੀਤੀ ਚਾਰਦੀਵਾਰੀ, ਸਰਕਾਰੀ ਐਲੀਮੈਂਟਰੀ ਸਕੂਲ ਜੱਗਾ ਵਿਖੇ ਇੱਕ ਪੁਆਇੰਟ ਚਾਲੀ ਲੱਖ ਦੀ ਲਾਗਤ ਨਾਲ ਰਿਪੇਅਰ ਦੇ ਕੰਮ ਅਤੇ ਸਰਕਾਰੀ ਐਲੀਮੈਂਟਰੀ ਸਕੂਲ ਨਿਹਾਲਗੜ੍ਹ ਵਿਖੇ ਚਾਰ ਪੁਆਇੰਟ ਤੀਹ ਲੱਖ ਦੀ ਲਾਗਤ ਨਾਲ ਤਿਆਰ ਕੀਤੀ ਸਕੂਲ ਦੀ ਚਾਰਦੀਵਾਰੀ ਦੇ ਵਿਕਾਸ ਕੰਮਾਂ ਦਾ ਉਦਘਾਟਨ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਹਰਸਿਮਰਨ ਘੁੰਮਣ ਨੇ ਆਖਿਆ ਕਿ ਪੰਜਾਬ ਸਰਕਾਰ ਦੀ ਸ਼ੁਰੂ ਕੀਤੀ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤੇ ਯੁੱਧ ਨਸ਼ਿਆਂ ਵਿਰੁੱਧ ਸੂਬੇ ਨੂੰ ਨਵੀਂ ਦਿਸ਼ਾ ਪ੍ਰਦਾਨ ਕਰ ਰਿਹਾ ਹੈ। ਮੰਚ ਦਾ ਸੰਚਾਲਨ ਦੀ ਭੂਮਿਕਾ ਰਾਜਵਿੰਦਰ ਸਿੰਘ ਚੀਮਾ ਨੇ ਬਖੂਬੀ ਨਿਭਾਈ। ਇਸ ਮੌਕੇ ਮਾਰਕੀਟ ਕਮੇਟੀ ਭੁਲੱਥ ਦੇ ਚੇਅਰਮੈਨ ਤੇਜਿੰਦਰ ਸਿੰਘ ਰੈਂਪੀ, ਨਾਇਬ ਤਹਿਸੀਲਦਾਰ ਬਲਵਿੰਦਰ ਸਿੰਘ, ਕੌਂਸਲਰ ਸੰਜੀਵ ਜੋਸ਼ੀ, ਖੇਡ ਪ੍ਰਮੋਟਰ ਦਲਜੀਤ ਸਿੰਘ ਨਡਾਲਾ, ਕੌਂਸਲਰ ਸੰਦੀਪ ਟੋਨੀ, ਕੌਂਸਲਰ ਸੰਦੀਪ ਸੈਣੀ, ਕੌਂਸਲਰ ਬਲਜੀਤ ਸਿੰਘ, ਸੰਦੀਪ ਕੁਮਾਰ ਲੈਪ ਵਾਲੇ, ਬਲਾਕ ਪ੍ਰਧਾਨ ਹੈਪੀ ਖੱਖ, ਸੰਨੀ ਨਡਾਲਾ, ਪਲਵਿੰਦਰ ਸਿੰਘ ਕੋਤਲਾ, ਨਡਾਲਾ ਕਾਲਜ ਕਾਰਜਕਾਰੀ ਪ੍ਰਿੰਸੀਪਲ ਜਗਬੀਰ ਸਿੰਘ ਭੁੱਲਰ, ਅੱਜੂ ਸਰਪੰਚ ਬਾਮੂਵਾਲ, ਸੁਖਦੇਵ ਸਿੰਘ ਟਿੰਬਰ ਸਟੋਰ ਵਾਲੇ, ਸਤਨਾਮ ਸਿੰਘ ਕਾਲੀ ਬਿਲਪੁਰ, ਸਰਪੰਚ ਗੋਪੀ ਐਂਕਰ ਧਮੂਲੀਆਂ, ਜਗਦੀਸ਼ ਲਾਲ ਪੱਪੂ, ਕੁਲਦੀਪ ਸਿੰਘ ਸ਼ਵੀ ਪਸ਼ਰੀਚਾ, ਮੰਗੀ ਢਿੰਗਰਾ, ਗੁਰਪ੍ਰੀਤ ਸਿੰਘ ਕਾਲੀ, ਨਵਜਿੰਦਰ ਸਿੰਘ ਬੱਗਾ ਕੋਚ ਤੋਂ ਇਲਾਵਾ ਸਕੂਲੀ ਸਟਾਫ ਵਿੱਚ ਸਕੂਲ ਪ੍ਰਿੰਸੀਪਲ ਮਹਿੰਦਰ ਸਿੰਘ, ਮੁੱਖ ਅਧਿਆਪਕ ਐਲੀਮੈਂਟਰੀ ਗੁਰਵਿੰਦਰ ਕੌਰ, ਪ੍ਰਿੰਸੀਪਲ ਨੂਰਪੁਰ ਲੁਬਾਣਾ ਪੁਨੀਤਪੁਰੀ, ਗੁਰਨਾਮ ਸਿੰਘ, ਰਜਿੰਦਰ ਸਿੰਘ, ਨਰਿੰਦਰ ਸਿੰਘ, ਮਨਿੰਦਰਪਾਲ ਸਿੰਘ, ਤਰਸੇਮ ਸਿੰਘ ਸੰਧੂ, ਦਿਲਬਾਗ ਸਿੰਘ, ਕਮਲੇਸ਼ ਕੌਰ, ਰਾਜਵਿੰਦਰ ਕੌਰ ਪੱਡਾ, ਬਿਨੈਪ੍ਰੀਤ ਸਿੱਧੂ, ਪੂਜਾ ਪ੍ਰੀਤੀ, ਬਲਵਿੰਦਰ ਸਿੰਘ, ਸਤਨਾਮ ਸਿੰਘ, ਕਮਲਜੀਤ ਸਿੰਘ, ਰਵਿੰਦਰ ਕੁਮਾਰ, ਦਿਨੇਸ਼ ਕੁਮਾਰ, ਅਮਨਦੀਪ ਕੌਰ, ਮਨਪ੍ਰੀਤ ਕੌਰ, ਕਮਲਜੀਤ ਕੌਰ, ਸਤਿੰਦਰਪਾਲ ਕੌਰ, ਸੀਐਚਟੀ ਬਲਜੀਤ ਸਿੰਘ, ਵਿਪਨ ਕੁਮਾਰ, ਮੇਹਰ ਸਿੰਘ, ਬਲਜੀਤ ਸਿੰਘ, ਵਿਕਾਸ, ਦਲਜੀਤ ਸਿੰਘ, ਜਬਰਜੰਗ ਸਿੰਘ, ਮਹਿੰਦਰ ਕੁਮਾਰ, ਹਰਮਨਦੀਪ ਸਿੰਘ, ਹਰਦੇਵ ਕੌਰ, ਇੰਦਰਜੀਤ ਕੌਰ, ਤਰਸੇਮ ਸਿੰਘ, ਜਸਵਿੰਦਰ ਸਿੰਘ, ਪਰਵਿੰਦਰਜੀਤ ਸਿੰਘ, ਇੰਦਰਜੀਤ ਸਿੰਘ ਭੁੱਲਰ, ਅਸ਼ਵਨੀ ਕੁਮਾਰ, ਬਲਵਿੰਦਰ ਸਿੰਘ, ਅਨੀਤਾ, ਸੁਰਿੰਦਰ ਕੌਰ ਅਤੇ ਹੋਰ ਪਿੰਡ ਵਾਸੀ ਹਾਜ਼ਰ ਸਨ।
ਐਮਪੀ ਸਾਹਿਬ, ਅੱਜ ਦੇ ਸਿੱਖਿਆ ਕ੍ਰਾਂਤੀ ਦੇ ਮਿਸ਼ਨ ਨੂੰ ਲੈ ਕੇ ਸਰਕਾਰ ਉਪਰਾਲੇ ਕਰ ਰਹੀ ਹੈ, ਕੀ ਕਹਿਣਾ ਚਾਹੋਗੇ?
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੇ ਸਰਕਾਰੀ ਐਲੀਮੈਂਟਰੀ ਸਕੂਲ ਨਡਾਲਾ ਵਿਖੇ ਆਉਣ ਦਾ ਮੌਕਾ ਮਿਲਿਆ ਔਰ ਮੇਰੇ ਨਾਲ ਮੇਰੇ ਸਾਥੀ ਸਾਡੇ ਹਰਸਿਮਰਨ ਘੁੰਮਣ ਜੀ, ਜਿਹੜੇ ਸਾਡੇ ਇਸ ਹਲਕੇ ਦੇ ਇੰਚਾਰਜ ਨੇ, ਉਹ ਵੀ ਮੇਰੇ ਨਾਲ ਨੇ ਔਰ ਅ, ਸਾਡੇ ਪ੍ਰਿੰਸੀਪਲ ਸਾਹਿਬ ਮਹਿੰਦਰ ਸਿੰਘ ਜੀ, ਮੈਡਮ ਗੁਰਵਿੰਦਰ ਜੀ ਸਾਡੇ ਮੁੱਖ ਅਧਿਆਪਿਕਾ ਤੇ ਸਾਰੇ ਸਟਾਫ ਮੌ- ਸਾਰਾ ਸਟਾਫ ਇੱਥੇ ਮੌਜੂਦ ਹੈ। ਔਰ ਮੈਂ ਦੇਖਿਆ ਵੀ ਜੋ ਸਿੱਖਿਆ ਕ੍ਰਾਂਤੀ ਦਾ ਜੋ ਮਿਸ਼ਨ ਹੈ, ਜੋ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ, ਇਹ ਇੱਕ ਬਹੁਤ ਹੀ ਕਾਮਯਾਬ ਮਿਸ਼ਨ ਹੈ ਔਰ ਇਸ ਦੇ ਲਈ ਮੈਂ ਸਾਰੀ ਸਰਕਾਰ ਨੂੰ, ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਨੂੰ ਤੇ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਮਨੀਸ਼ ਸਿਸੋਦੀਆ ਜੀ, ਉਹਨਾਂ ਦੀ ਸੋਚ ਨੂੰ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜਿਨ੍ਹਾਂ ਦੀ ਸੋਚ ਦੇ ਅ, ਜਿਨ੍ਹਾਂ ਦੀ ਸੋਚ ਸਦਕਾ ਅੱਜ ਸਾਨੂੰ ਵੱਖ-ਵੱਖ ਸਕੂਲਾਂ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਔਰ ਸਕੂਲਾਂ ਦੀਆਂ ਜੋ ਸਮੱਸਿਆਵਾਂ ਹੈ, ਜਿੱਥੇ ਉਦਘਾਟਨ ਕਰਨ ਦਾ ਮੌਕਾ ਮਿਲਦਾ, ਉੱਥੇ ਸਕੂਲ ਦੀਆਂ ਸਮੱਸਿਆਵਾਂ ਨੂੰ ਵੀ ਜਾਣਨ ਦਾ ਮੌਕਾ ਮਿਲਦਾ। ਪਰ ਮੈਂ ਔਨ the whole ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਨਡਾਲੇ ਵਿੱਚ ਸਾਡੇ ਟੀਚਰ ਜਿਹੜੇ ਨੇ, ਅਧਿਆਪਕ ਨੇ, ਬਹੁਤ ਮਿਹਨਤੀ ਨੇ ਔਰ ਬੱਚਿਆਂ ਦੀ ਜੇਕਰ ਗਿਣਤੀ ਦੀ ਗੱਲ ਕਰੀਏ ਤੇ ਬੱਚੇ ਕਾਫੀ ਗਿਣਤੀ 'ਚ ਨੇ। ਉੱਧਰ ਸਾਢੇ ਚਾਰ ਸੌ ਬੱਚਾ ਹੈ ਸੀਨੀਅਰ ਸੈਕੰਡਰੀ ਸਕੂਲ 'ਚ, ਇੱਥੇ ਇੱਕ ਸੌ ਅੱਸੀ ਦੇ ਕਰੀਬ ਬੱਚੇ ਨੇ। ਸੋ ਬਹੁਤ ਅੱਛੀ ਸਟਰੈਂਥ ਹੈ, ਟੀਚਰਸ ਦੀ ਥੋੜੀ ਘਾਟ ਹੈ, ਸੋ ਜੋ ਵੀ ਘਾਟਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਏਗਾ। ਔਰ ਸ- ਜਿਹੜੇ ਸਕੂਲ ਦੀਆਂ ਬਾਉਂਡਰੀਜ਼ ਨੇ, ਬਾਉਂਡਰੀ ਵਾਲਸ ਨੇ ਜਾਂ ਸਾਡੇ ਇੱਥੇ ਕੈਂਪਸ ਮੈਨੇਜਰ ਨੇ, ਸਿਕਿਉਰਿਟੀ ਗਾਰਡਸ ਨੇ, ਉਹ ਬਹੁਤ ਵੈਲ ਪਲੇਸਡ ਨੇ ਸਾਰੇ, ਮਤਲਬ ਅਰੇਂਜਮੈਂਟਸ ਪੂਰੇ ਨੇ, ਵਾਈਫਾਈ ਨੈਟਵਰਕ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਜਿਹੜੇ ਇੱਥੋਂ ਦੇ ਚੁ- ਚੁਣੇ ਹੋਏ ਨੁਮਾਇੰਦੇ, ਸਾਡੇ ਕੌਂਸਲਰ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਸਾਡੇ ਹੋਰ ਬਲਾਕ ਪ੍ਰਧਾਨ ਜੀ ਨੇ ਸਨੀ ਜੀ, ਉਹਨਾਂ ਦਾ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਆ। ਸੋ ਸਾਰਿਆਂ ਦੇ ਸਹਿਯੋਗ ਨਾਲ ਹੀ ਜਿਹੜਾ ਅ, ਜਿਹੜਾ ਇੱਕ ਵਧੀਆ ਆਪਾਂ ਸਿੱਖਿਆ ਕ੍ਰਾਂਤੀ ਨੂੰ ਜਿਹੜਾ ਉਹ ਕਾਮਯਾਬ ਕਰ ਸਕਦੇ ਹਾਂ।
ਨਵਜੋਤ ਸਿੰਘ ਸਿੱਧੂ ਵੱਲੋਂ ਦੁਬਾਰਾ ਐਂਟਰੀ ਕੀਤੀ ਜਾ ਰਹੀ ਸਿਆਸਤ 'ਚ, ਪਹਿਲਾਂ ਵੀ ਉਹ ਕਰਦੇ ਰਹੇ ਆ, ਪਰ ਅੱਜ ਤੁਹਾਨੂੰ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਉਹਨਾਂ ਵੱਲੋਂ, ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣੀ ਤਾਂ ਨਹੀਂ, ਪਰ ਇਹ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਉਣ ਜਾਣ ਦਾ ਅਧਿਕਾਰ ਹੈ। ਕੋਈ ਲੋਕਤੰਤਰ ਪੋਲਿਟਿਕਸ ਚ ਆ ਵੀ ਸਕਦਾ, ਕਦੇ ਵੀ ਜਾ ਵੀ ਸਕਦਾ, ਇਹ ਉਹਨਾਂ ਦਾ ਆਪਣਾ ਹੱਕ ਹੈ ਜੀ।
ਚੱਬੇ ਸਾਹਿਬ, ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ?
ਉਹਦੇ ਪੂਰੀਆਂ ਤਿਆਰੀਆਂ ਸਾਡੀਆਂ ਮੁਕੰਮਲ ਨੇ ਔਰ ਬੜੇ ਜੋਸ਼ ਦੇ ਨਾਲ ਆਪਾਂ ਲੜਾਂਗੇ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਆਪਾਂ ਜਿੱਤਾਂਗੇ, ਬਹੁਮਤ ਦੇ ਨਾਲ ਜਿੱਤਾਂਗੇ।
ਨਸ਼ਿਆਂ ਨੂੰ ਲੈ ਕੇ ਸਰਕਾਰ ਵੱਲੋਂ ਉਪਰਾਲਾ?
ਸਰਕਾਰ ਦਾ ਬਹੁਤ ਵੱਡਾ ਮਿਸ਼ਨ ਹੈ, ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਤੇ ਸਰਕਾਰ ਦਾ ਜਿਹੜਾ ਬਹੁਤ ਕਾਮਯਾਬ ਮਿਸ਼ਨ ਚੱਲ ਰਿਹਾ, ਜਿਸ ਦੇ ਤਹਿਤ ਕਰੀਬ ਮੇਰਾ ਖਿਆਲ ਸਾਢੇ ਸੱਤ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਤਸਕਰ ਹੈ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਚੁੱਕਾ ਹੈ ਔਰ ਕਰੋੜਾਂ ਦੀ ਡਰੱਗ ਮਨੀ ਜਿਹੜੀ ਹੈ ਉਹ ਬਰਾਮਦ ਕੀਤੀ ਜਾ ਚੁੱਕੀ ਹੈ। ਤੇ ਮੈਂ ਸਾਰੇ ਅ, ਜਿੰਨੇ ਵੀ ਸਾਡੇ ਪੰਜਾਬੀ ਨੇ, ਸਾਡੇ ਸਾਥੀ ਨੇ, ਖਾਸ ਤੌਰ ਤੇ ਨਡਾਲਾ 'ਚ ਮੈਂ ਅੱਜ ਆਇਆ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਟੀਚਰਸ ਨੂੰ, ਪੇਰੈਂਟਸ ਨੂੰ, ਬੱਚਿਆਂ ਨੂੰ ਤੇ ਜਿੰਨੇ ਵੀ ਸਾਡੇ ਹੋਰ ਵੀ ਸਾਥੀ ਨੇ, ਚੁਣੇ ਹੋਏ ਨੁਮਾਇੰਦੇ ਨੇ, ਕਿ ਸਰਕਾਰ ਦੀ ਇਸ ਮੁਹਿੰਮ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਾਥ ਦਿਓ, ਕਿਉਂਕਿ ਬੜਾ ਸੁਨਹਿਰੀ ਮੌਕਾ ਹੈ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਦਾ। ਸੋ ਆਓ ਪੰਜਾਬ ਦੇ ਵਿੱਚੋਂ ਜਿਹੜੇ ਨਸ਼ੇ ਆ ਉਹ ਜੜ੍ਹੋਂ ਖਤਮ ਕਰੀਏ।
ਸਰ, ਪਹਿਲਗਾਮ ਹਮਲੇ ਤੋਂ ਬਾਅਦ ਇੰਡੋ ਪਾਕ ਦੇ ਜੋ ਹਾਲਾਤ ਬਣੇ ਨੇ, ਕੀ ਕਹਿਣਾ ਚਾਹੁੰਦੇ?
ਆ ਪਹਿਲਗਾਮ ਦਾ ਜਿਹੜਾ ਹਮਲਾ ਹੋਇਆ ਉਹ ਬਹੁਤ ਹੀ ਦੁਖਦਾਇਕ ਹੈ ਔਰ ਮੈਂ ਸਮਝਦਾ ਕਿ ਉੱਥੇ ਸੈਲਾਨੀਆਂ ਤੇ ਅੱਤਵਾਦੀਆਂ ਵੱਲੋਂ ਜਿਸ ਤਰ੍ਹਾਂ ਹਮਲਾ ਕੀਤਾ ਗਿਆ, ਉਸ ਦੇ ਨਾਲ ਸਾਰਾ ਦੇਸ਼, ਸਾਰੀ ਦੁਨੀਆ ਜਿਹੜੀ ਹੈ ਉਹ ਹੈਰਾਨ ਹੈ ਔਰ ਅ, ਅਸੀਂ ਪਰਿਵਾਰਾਂ ਦੇ ਨਾਲ ਹੈ ਔਰ ਵਾਹਿਗੁਰੂ ਪ੍ਰਮਾਤਮਾ ਉਹਨਾਂ ਦੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਜਿਹੜਾ ਅਸੀਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਅ, ਜਿਹੜੇ ਸਾਡੇ ਅ, ਮੋਦੀ ਜੀ ਨੇ, ਉਹਨਾਂ ਦੇ ਨਾਲ ਸਾਰੀ ਆਪੋਜੀਸ਼ਨ ਪਾਰਟੀਆਂ ਯੂਨਾਈਟਿਡ ਨੇ ਔਰ ਅਸੀਂ ਉਹਨਾਂ ਨੂੰ ਪੂਰੇ ਅਧਿਕਾਰ ਦਿੱਤੇ ਆ ਕਿ ਇਸ ਦੇ ਜੋ ਵੀ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਰ, ਜਿੱਦਾਂ ਕਿ ਅਮਰਨਾਥ ਯਾਤਰਾ।
ਨਹੀਂ, ਉਹ ਤਾਂ ਸਰਕਾਰ ਦੇ ਜਿਹੜੇ ਅਰੇਂਜਮੈਂਟਸ ਜਿਹੜੇ ਉਹ ਜ਼ਰੂਰ ਕਰ ਅ, ਸਰਕਾਰ ਕਰੇਗੀ, ਉਹ ਉਚਿਤ ਅਰੇਂਜਮੈਂਟਸ ਹੋਣਗੇ, ਪਰ ਇਹ ਵੀ ਥੋੜਾ ਡਰ ਤੇ ਜ਼ਰੂਰ ਬੈਠਿਆ ਹੈ ਇਸ ਹਮਲੇ ਤੋਂ ਬਾਅਦ। ਇਹ ਜਿਹੜਾ ਹਮਲਾ ਹੈ, ਮੇਰਾ ਖਿਆਲ ਕਿ ਸਭ ਤੋਂ ਵੱਡਾ ਹਮਲਾ ਹੈ ਇਹਨਾਂ ਸਾਲਾਂ ਦੇ ਵਿੱਚ। ਸੋ ਇਸ ਤੋਂ ਬਾਅਦ ਜਿਹੜਾ ਲੋਕ ਥੋੜੇ ਇਨਸਿਕਿਉਰਿਟੀ ਤਾਂ ਹੈ, ਪਰ ਫਿਰ ਵੀ ਸਰਕਾਰ ਜਿਹੜੀ ਉਹ ਕੋਸ਼ਿਸ਼ ਕਰ ਰਹੀ ਹੈ ਵੀ ਉਹ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਪੂਰੇ ਹੋਣ ਤੇ ਜਿਹੜਾ ਉਹ ਯਾਤਰਾ ਜਿਹੜੀ ਆ ਉਹਨੂੰ ਅ, ਕਾਮਯਾਬ ਕੀਤਾ ਜਾਵੇ।
ਪ੍ਰਤਾਪ ਸਿੰਘ ਬਾਜਵਾ ਦੇ ਬੱਤੀ ਬੰਬ ਵਾਲੇ ਬਿਆਨ ਨੂੰ ਲੈ ਕੇ ਉਹਨਾਂ ਦੀ ਸੁਣਵਾਈ ਹੋਈ ਸੀ ਕੱਲ੍ਹ, ਹੋਰ ਕੀ ਕਹਿਣਾ ਚਾਹੋਗੇ ਜਿਹੜੇ ਬਿਆਨ ਦਿੱਤੇ ਜਾ ਰਹੇ ਆ ਜਾਂ?
ਉਹ ਦੇਖੋ, ਸਰਕਾਰ ਵੱਲੋਂ ਜੋ ਫੈਸਲਾ ਲਿਆ ਗਿਆ ਉਹ ਫੈਸਲਾ ਬਿਲਕੁਲ ਮੈਂ ਸਮਝਦਾ ਠੀਕ ਹੈ ਤੇ ਸਰਕਾਰ ਉਸ ਦੇ ਤਹਿਤ ਆਪਣਾ ਇਨਵੈਸਟੀਗੇਟ ਇਨਵੈਸਟੀਗੇਸ਼ਨ ਕਰ ਰਹੀ ਹੈ, ਪੁਲਿਸ ਇਨਵੈਸਟੀਗੇਸ਼ਨ ਦੇ ਅੰਡਰ ਹੈ ਤੇ ਜੋ ਵੀ ਨਿਕਲੇਗਾ, ਜੋ ਵੀ ਆਇਆ, ਉਸ ਦੇ ਹਿਸਾਬ ਨਾਲ ਕਾਰਵਾਈ ਅੱਗੇ ਹੋਏਗੀ।
Thank you sir.
ਲੈ ਕੇ ਔਰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸਲ 'ਚ ਸਿੱਖਿਆ ਕ੍ਰਾਂਤੀ ਦੇ ਵਿੱਚ ਅਸੀਂ ਇੱਕ ਵਾਅਦਾ ਕੀਤਾ ਸੀਗਾ, ਉਹੀ ਮੁਹਿੰਮ ਦੇ ਤਹਿਤ ਇਹ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਵਿੱਢੇ ਗਏ ਆ। ਅਸੀਂ ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰਲ ਲੈਗਿੰਗ ਸੀਗਾ ਕੰਮ, ਉਹਨੂੰ ਆਪਾਂ ਪੂਰਾ ਕਰਾ ਰਹੇ, ਪਲੱਸ ਟੀਚਰਸ ਦੀ ਕੰਟਰੀਬਿਊਸ਼ਨ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਕਿ ਜਿਹੜੇ ਸਾਡੇ ਅਧਿਆਪਕ ਆ, ਜਿਹੜੇ ਬੜੇ ਅ, ਅ, ਕਹਿ ਸਕਦੇ ਆ ਟੈਲੈਂਟਡ ਆ, ਵੈਲ ਕੁਆਲੀਫਾਈਡ ਆ, ਉਹਨਾਂ 'ਚ ਜੇ ਕਿਸੇ ਤਰੀਕੇ ਦੀ ਕੋਈ ਕਮੀ ਸੀ ਜਿਹੜਾ ਵਿਸ਼ਵਾਸ ਦੀ, ਉਹ ਕਮੀ ਸੀ ਇਨਫਰਾਸਟ੍ਰਕਚਰ ਦੀ। ਅਸੀਂ ਉਹ ਪ੍ਰੋਵਾਈਡ ਕਰਕੇ ਲੋਕਾਂ ਤੱਕ ਇਹ ਸੁਨੇਹਾ ਲਾਉਣਾ ਚਾਹੁੰਦੇ ਆ ਕਿ ਹੁਣ ਪਹਿਲੇ ਵਾਲਾ ਸਮਾਂ ਨਹੀਂ ਰਿਹਾ, ਸਮਾਂ ਜਿਹੜਾ ਬਦਲਦਾ ਰਹਿੰਦਾ। ਹੁਣ ਸਰਕਾਰੀ ਸਕੂਲਾਂ ਦਾ ਜਿਹੜਾ ਲੈਵਲ ਹੈ ਉਹ ਪ੍ਰਾਈਵੇਟ ਸਕੂਲਾਂ ਤੋਂ ਕਿਤੇ ਉੱਤੇ ਆ। ਟੀਚਰਸ ਤੇ ਸਾਡੇ ਪਹਿਲਾਂ ਵਧੀਆ ਸੀਗੇ ਹੀ ਸੀਗੇ, ਜਿਹੜਾ ਇਨਫਰਾਸਟ੍ਰਕਚਰਲ ਘਾਟ ਸੀਗੀ ਉਹ ਵੀ ਅਸੀਂ ਜਿਹੜੀ ਹੁਣ ਪੂਰੀ ਕਰ ਦਿੱਤੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਪਿਛਲੀਆਂ ਸਰਕਾਰਾਂ ਨੇ ਤੇ ਇਗਨੋਰ ਕਰਕੇ ਰੱਖਿਆ, ਇਹ ਸਿਰਫ ਇਹੀ ਕੰਮ ਕਰਕੇ ਛੱਡ ਨਹੀਂ ਰਹੇ, ਇਹ ਕੰਮ ਜਿਹੜਾ ਕੰਟੀਨਿਊਸ ਇਦਾਂ ਹੀ ਹੁੰਦਾ ਰਹੂਗਾ ਤਾਂ ਜੋ ਜਿਹੜਾ ਆ ਮਾਂ-ਬਾਪ ਦਾ ਜਿਹੜਾ ਵਿਸ਼ਵਾਸ ਹੈ ਸਰਕਾਰੀ ਸਕੂਲਾਂ 'ਚ ਬਣਿਆ ਰਹੇ।
ਸਰਕਾਰ ਵੱਲੋਂ ਕਿੰਨਾ ਕੁ ਟੀਚਾ ਮਿੱਥਿਆ ਗਿਆ ਜਿਹੜੇ ਸਕੂਲਾਂ ਦੇ ਡਿਵੈਲਪਮੈਂਟ?
ਦੇਖੋ ਜੀ, ਦੋ ਹਜ਼ਾਰ ਕਰੋੜ ਦੇ ਆਸ-ਪਾਸ ਜਿਹੜਾ ਆ ਆਲਰੇਡੀ ਸਪੈਂਡ ਕਰ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ। ਹਰ ਸਾਲ ਦੋ ਸੌ ਕਰੋੜ ਦਾ ਜਿਹੜਾ ਇੱਕ ਟੀਚਾ ਰੱਖਿਆ ਗਿਆ, ਦੋ ਸੌ ਕਰੋੜ ਦਾ ਇੱਕ ਅਲੱਗ ਤੋਂ ਫੰਡ ਰੱਖਿਆ ਗਿਆ ਹੈ ਬਜਟ ਦੇ ਵਿੱਚ ਵੀ, ਜਿਹੜਾ ਸਕੂਲਾਂ ਤੇ ਹੀ ਲੱਗੂਗਾ ਇਹਨਾਂ ਦੀ ਮੇਨਟੇਨੈਂਸ ਕਰਨ ਤੇ। ਕਈ ਵਾਰੀ ਕੀ ਹੁੰਦਾ, ਕੋਈ ਚੀਜ਼ ਬਹੁਤ ਵਧੀਆ ਤੁਸੀਂ ਬਣਾ ਤੇ ਲੈਂਦੇ ਆ, ਪਰ ਉਹਨੂੰ ਜਦੋਂ ਮੇਨਟੇਨ ਕਰਕੇ ਨਹੀਂ ਰੱਖਦੇ, ਉਹ ਖੰਡਰ ਹੋ ਜਾਂਦਾ। ਸੋ ਲਗਾਤਾਰ ਜਿਹੜੀ ਮੇਨਟੇਨੈਂਸ ਦਾ ਵੀ ਖਿਆਲ ਰੱਖਣ ਲਈ ਆਪਾਂ ਜਿਹੜਾ ਆ ਸਕੂਲਾਂ ਨੂੰ ਫੰਡ ਜਿਹੜੇ ਦਿੰਦੇ ਰਵਾਂਗੇ।
ਸੋ ਇਹ ਕੰਮ ਜਿਹੜਾ ਲਗਾਤਾਰ ਇਸੇ ਲਗਾਤਾਰਤਾ ਦੇ ਵਿੱਚ ਚੱਲਦਾ ਰਹੂਗਾ।
ਸਰ, ਇੱਕ ਛੋਟਾ ਜਿਹਾ ਮੈਟਰ ਕਾਫੀ ਦੇਰ ਦਾ ਸਰ, ਭਗਵਾਨਪੁਰ ਤੋਂ ਨਡਾਲਾ ਰੋਡ ਜਿਹੜਾ ਕਾਫੀ ਸਾਰੀ ਖਸਤਾ ਹਾਲਤ ਆ, ਅੱਜ ਤੱਕ ਉਹ ਰੋਡ ਨਹੀਂ ਬਣਿਆ ਸਰ, ਕਾਫੀ ਟਾਈਮ ਹੋ ਗਿਆ।
ਦੇਖੋ ਜੀ, ਕੰਸਰਨ ਇਸ ਚੀਜ਼ ਨਾਲ ਕਿ ਉਹ ਰੋਡ ਜਦੋਂ ਪਾਸ ਹੋਇਆ ਸੀ, ਮੇਰੇ ਆਉਣ ਤੋਂ ਪਹਿਲਾਂ ਦਾ ਹੋਇਆ ਸੀਗਾ, ਸੀ I C R I F ਦੇ ਵਿੱਚ ਹੋਇਆ ਸੀਗਾ। ਉਹਦੇ ਫੰਡ ਜ਼ਰੂਰ ਆ ਗਏ, ਉਹਦੇ 'ਚ ਨਾ ਕੋਈ ਟੈਕਨੀਕਲ ਜਿਹੜਾ ਆ ਇਸ਼ੂ ਆ ਰਿਹਾ। ਉਹ ਇਸ਼ੂ ਮੈਂ ਹੁਣ ਨਹੀਂ ਦੱਸੂਗਾ, ਉਹ ਇਸ਼ੂ ਮੈਂ ਦੱਸੂਗਾ ਜ਼ਰੂਰ ਜਦੋਂ ਰੋਡ ਬਣ ਗਈ। ਬਣਾ ਕੇ ਵਿਦ ਪ੍ਰੂਫ ਸਬੂਤ ਤੁਹਾਨੂੰ ਦੱਸੂਗਾ ਕਿ ਕਈ ਹੱਥ ਆਪਾਂ ਇਸ ਕਰਕੇ ਚੁਣੇ ਹੁੰਦੇ ਕਿ ਸਾਡੀ ਮਦਦ ਕਰਨ। ਵੋਟਾਂ ਆਪਾਂ ਇਸ ਕੰਮ ਲਈ ਪਾਉਂਦੇ ਆ ਕਿ ਲੋਕੀ ਲੋਕਾਂ ਦੇ ਅਸੀਂ ਕੰਮ ਆ ਸਕੀਏ। ਪਰ ਸਾਡੇ ਹਲਕੇ ਦੇ ਵਿੱਚ ਕੀ ਕਹਿ ਸਕਦੇ, ਮਾੜੀ ਕਿਸਮਤ ਕਹਿ ਲਓ, ਜਿਹੜਾ ਹਰਾ ਪੈਨ ਆ ਜਾਂ ਜਿਹੜਾ ਵੀ ਪੈਨ ਉਹ ਵਰਤਦੇ, ਉਹ ਪੈਨ ਸ਼ਿਕਾਇਤਾਂ ਲਾਉਣ ਤੇ ਜ਼ਿਆਦਾ ਲੱਗਦਾ ਕਿ ਹਾਏ ਦੂਜਾ ਨਾ ਕਿਤੇ ਉਦਘਾਟਨ ਕਰ ਜੇ, ਹਾਏ ਫਲਾਣਾ ਨਾ ਕਿਤੇ ਉਹਦਾ ਕ੍ਰੈਡਿਟ ਲੈ ਜੇ। ਸੋ ਕੰਮ ਜਿੱਦਣ ਪੂਰਾ ਹੋਇਆ, ਤੁਹਾਨੂੰ ਵਿਦ ਸਕਰੀਨਸ਼ਾਟ ਵਿਦ ਸਾਰੇ ਪ੍ਰੂਫ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਡਿਲੇ ਕਿਉਂ ਹੋਇਆ। ਤੇ ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦਾ, ਨਡਾਲਾ ਢਿਲਵਾਂ ਰੋਡ ਜਿਹੜੀ ਅਪਰੂਵ ਹੋ ਗਈ, ਬਹੁਤ ਜਲਦੀ ਇਹਦੀ ਕੰਸਟਰਕਸ਼ਨ ਸਟਾਰਟ ਕਰਾਂਗੇ।
ਸਰ, ਇੱਕ ਢਿਲਵਾਂ ਤੋਂ ਭੁਲੱਥ ਰੋਡ ਵੀ ਜਾ ਰਿਹਾ, ਉਹ ਵੀ ਸਰ ਬਹੁਤ ਮਾੜਾ ਰੋਡ ਹੈ।
ਉਹੀ ਕਹਿ ਕੇ ਹਟਿਆ, ਤੁਹਾਡਾ ਸਵਾਲ ਬਾਅਦ ਚੋਂ ਆਇਆ, ਮੇਰਾ ਜਵਾਬ ਪਹਿਲਾਂ ਆ ਗਿਆ ਕਿ ਉਹ ਕਲੀਅਰ ਕਰ ਦਿੱਤੀ ਜੀ।
ਪੰਜਾਬ ਸਰਕਾਰ ਇੱਕ ਨਸ਼ਾ ਮੁਕਤੀ ਮਿਸ਼ਨ ਚਲਾਇਆ ਗਿਆ ਸੀ, ਉਸ ਮਿਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਲੋਕਾਂ ਦੇ ਘਰਾਂ ਵਿੱਚ ਕੀਤੇ ਗਏ, ਤਬਾਹ ਕੀਤੇ ਗਏ, ਕੀ ਨਸ਼ੇ ਨੂੰ ਲੈ ਕੇ?
ਦੇਖੋ ਜੀ, ਗੱਲ ਇਦਾਂ ਆ, ਜਦੋਂ ਵੀ ਕੋਈ ਚੀਜ਼ ਪਿਆਰ ਨਾਲ ਜਦੋਂ ਆਪਾਂ ਸਮਝਾਈਏ ਕਿਸੇ ਨੂੰ ਨਾ ਸਮਝੇ, ਉਹ ਫਿਰ ਦੂਜੇ ਤਰੀਕੇ ਸਮਝਾਉਣ ਦੀ ਵੀ ਲੋੜ ਪੈਂਦੀ, ਕਿਉਂਕਿ ਕੰਸਰਨ ਇੱਥੇ ਸਟੇਕ ਤੇ ਕੋਈ ਛੋਟੀ ਚੀਜ਼ ਨਹੀਂ ਸੀ, ਪੰਜਾਬ ਦਾ ਯੂਥ ਸੀ। ਜੇ ਕੋਈ ਬੰਦਾ ਨਸ਼ਾ ਵੇਚਣੋਂ ਨਹੀਂ ਹਟਦਾ ਤੇ ਨਸ਼ੇ ਦੇ ਪੈਸੇ ਤੋਂ ਉਹਨੇ ਆਪਣੇ ਮਹਿਲ ਛੱਤੇ ਆ, ਤਾਂ ਮਹਿਲ ਨੂੰ ਜਿਹੜੀ ਜਦੋਂ ਢਾਹ ਲੱਗਣੀ ਹੈ ਤੇ ਉਹਦਾ ਜਿਹੜਾ ਮੈਸੇਜ ਆ ਨਾ ਜੀ, ਉਹ ਘੱਟੋ ਘੱਟ ਵੀਹ ਜਣਿਆਂ ਨੂੰ ਜਾ ਕੇ ਦੱਸੂਗਾ ਕਿ ਆਹ ਕੰਮ ਨਾ ਕਰਿਓ ਨਸ਼ਾ ਵੇਚਣ ਵਾਲਾ, ਮੈਂ ਇੰਨੇ ਸਾਲ ਲਾ ਕੇ ਇੰਨੇ ਪੈਸੇ ਇਕੱਠੇ ਕੀਤੇ ਸੀ ਗੈਰ ਕਾਨੂੰਨੀ, ਤਾਂ ਮੇਰਾ ਇੱਕ ਦਿਨ ਚ ਢਾਹ ਢੇਰੀ ਕਰ ਦਿੱਤਾ। ਸੋ ਇਹ ਮੈਸੇਜ ਬੜਾ ਕਲੀਅਰ ਹੋਣਾ ਚਾਹੀਦਾ, ਇਸ ਕਰਕੇ ਜਿਹੜਾ ਇਹ ਕੰਮ ਚਲਾ ਰਹੇ। ਦੂਸਰਾ, ਤੁਸੀਂ ਗਰਾਊਂਡ ਤੇ ਅਸਰ ਦੇਖ ਸਕਦੇ। ਮੈਂ ਤੁਹਾਨੂੰ ਆਪ ਸਭ ਕਹਿੰਦਾ ਕਿ ਮੀਡੀਆ ਦਾ ਬਹੁਤ ਵੱਡਾ ਰੋਲ ਆ, ਤੁਸੀਂ ਵੀ ਸਾਡੀ ਮਦਦ ਕਰੋ, ਤੁਸੀਂ ਪਿੰਡਾਂ 'ਚ ਜਾਓ, ਲੋਕਾਂ ਨੂੰ ਪੁੱਛੋ ਹਾਲਾਤ ਦਾ ਕਿੰਨਾ ਫਰਕ ਪਿਆ। ਇੱਕ ਤਾਂ ਹੁੰਦਾ ਜਜ਼ਬਾਤੀ ਹੋ ਕੇ ਸਿਰਫ ਉੱਦਾਂ ਗੱਲਾਂ ਕਰ ਦੇਣੀਆਂ, ਗਰਾਊਂਡ ਰਿਐਲਿਟੀ ਫੈਕਟ ਕਿ ਮੈਂ ਆਪ ਗਿਆ, ਮੈਂ ਪਿੰਡ ਡੁੱਗਰਾਂ ਵਾਲ ਗਿਆ, ਉੱਥੇ ਦੇ ਸਰਪੰਚ ਸਾਹਿਬ ਨਾਲ ਬੈਠਾ, ਕਹਿੰਦੇ ਜੀ ਅੱਸੀ ਪਰਸੈਂਟ ਲੱਖ ਕਾਬੂ ਪੈ ਗਿਆ। ਕਿਉਂ ਪੈ ਗਿਆ? ਪੈ ਗਿਆ ਡਰ ਪੈ ਗਿਆ ਉਹਨਾਂ ਦੇ ਮਨ ਦੇ ਵਿੱਚ। ਕਈ ਤੇ ਬੰਦੇ ਜਿਹੜੇ ਫੜ ਕੇ ਜੇਲ੍ਹਾਂ 'ਚ ਦੇ ਦਿੱਤੇ ਸਲਾਖਾਂ ਪਿੱਛੇ, ਕਈ ਬੰਦੇ ਜਿਹੜੇ ਆ ਉਹ ਡਰਦੇ ਭੱਜ ਗਏ ਕਿ ਸਾਨੂੰ ਨਾ ਫੜ ਲੈਣ।
ਸਿਮਰਨ ਜੀ, ਵੱਡੇ ਜਿਹੜੇ ਮਗਰਮੱਛ ਹੈਗੇ ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਹੋਏਗੀ ਜਾਂ ਛੋਟਿਆਂ ਤੱਕ ਸੀਮਿਤ?
ਆ ਜਿਹੜੀ ਧਰਤੀ ਤੇ ਖੜੇ ਆ, ਇੱਥੋਂ ਇੱਕ ਮਗਰਮੱਛ ਹੀ ਚੁਣਿਆ ਆਪਾਂ ਵੀ ਇੱਕ, ਜਿਹੜਾ ਇੱਥੋਂ ਹੈਗਾ ਆ, ਉਹ ਤੁਹਾਨੂੰ ਪਤਾ ਕਿੱਦਾਂ ਬਚਦਾ। ਜਦੋਂ ਕੀ ਹੁੰਦਾ ਨਾ ਜੀ, ਰਿਸੋਰਸਸ ਜਿਹੜੇ ਹੁੰਦੇ ਆ ਉਹ ਲੋਕਾਂ ਦੀ ਭਲਾਈ ਲਈ ਨਹੀਂ, ਆਪਣੇ ਗਲਤ ਕੰਮਾਂ ਲਈ ਵਰਤੇ ਜਾਂਦੇ ਆ। ਉਹ ਮਗਰਮੱਛ ਸਾਰਿਆਂ ਨੂੰ ਪਤਾ ਕਿਹੜੇ ਆ, ਕੱਲਾ ਇਹਦੀ ਨਹੀਂ ਮੈਂ ਗੱਲ ਕਰਦਾ ਕਿਉਂਕਿ ਚਲੋ ਹਲਕੇ ਦੀ ਗੱਲ ਕਰਦੇ, ਕਈ ਆ। ਤੇ ਤੁਸੀਂ ਵਿਦ ਟਾਈਮ ਦੇਖੋਗੇ ਕਿ ਉਹ ਜਿਹੜੇ ਆ ਸਲਾਖਾਂ ਪਿੱਛੇ ਹੋਣਗੇ। ਇੱਕ ਹੋਰ ਗੱਲ, ਮੈਂ ਨਹੀਂ ਕਿਸੇ ਨੂੰ ਮਗਰਮੱਛ ਕਹਿਣਾ, ਤੁਸੀਂ ਮੈਨੂੰ ਦੱਸਣਾ ਕਿਹੜੇ ਮਗਰਮੱਛ ਆ। ਬਾਜਵਾ ਸਾਹਿਬ ਤੁਸੀਂ ਦੱਸ ਦਿਓ, ਆਪਾਂ ਫੜ ਕੇ ਅੰਦਰ ਕਰਾਂਗੇ ਜੀ, ਪੱਕੀ ਗੱਲ ਹੈ। ਤੁਸੀਂ ਦੱਸ ਦਿਓ, ਸ਼ਨਾਖਤ ਕਰਨ 'ਚ ਸਾਡੀ ਮਦਦ ਕਰੋ, ਲਿਹਾਜ਼ ਕਿਸੇ ਦਾ ਨਹੀਂ, ਚਾਹੇ ਕੋਈ ਵੀ ਹੋਵੇ।
ਇਹ ਗੱਲ ਤੇ ਆਪਾਂ ਕਲੀਅਰ ਆ।
ਚੱਬੇਵਾਲ ਸਾਹਿਬ ਆ ਰਹੇ?
ਹਾਂਜੀ, ਚੱਬ ਔਨ the ਵੇ ਆ ਜੀ, ਆਪਾਂ ਨੂੰ ਬਹੁਤ ਜਲਦੀ ਇੱਥੇ ਨਡਾਲੇ ਪ੍ਰਾਇਮਰੀ ਸਕੂਲ ਲਈ ਜੁਆਇਨ ਕਰਨਗੇ। Thank you.
ਸਿੱਖਿਆ ਕ੍ਰਾਂਤੀ ਉਦਘਾਟਨ ਸਮਾਰੋਹ ਦੀ ਲੜੀ ਦੇ ਤਹਿਤ ਜੋ ਅੱਜ ਉਦਘਾਟਨ ਸਮਾਰੋਹ ਕਰਵਾਇਆ ਗਿਆ, ਉਹਦੇ ਵਿੱਚ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਅਤੇ ਸਰਦਾਰ ਹਰਸਿਮਰਨ ਸਿੰਘ ਜੀ ਘੁੰਮਣ, ਡਾਇਰੈਕਟਰ ਜਲ ਸਰੋਤ ਵਿਭਾਗ ਪੰਜਾਬ, ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਸਾਡੇ ਸਕੂਲ ਦੇ ਵਿੱਚ ਸਰਕਾਰ ਵੱਲੋਂ ਦਿੱਤੇ ਗਏ ਦੋ ਕਮਰੇ ਅਤੇ ਚਾਰ ਦੀਵਾਰੀ ਦਾ ਉਦਘਾਟਨ ਕੀਤਾ। ਮੈਂ ਪੰਜਾਬ ਸਰਕਾਰ ਦਾ ਤਹਿ ਦਿਲ ਤੋਂ ਜਿਹੜਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਸਾਡੇ ਸਕੂਲ ਨੂੰ ਦੋ ਕਮਰਿਆਂ ਲਈ ਅਤੇ ਇੱਕ ਚਾਰ ਦੀਵਾਰੀ ਲਈ ਜਿਹੜੀ ਗ੍ਰਾਂਟ ਦਿੱਤੀ। ਇਸ ਗ੍ਰਾਂਟ ਦੇ ਨਾਲ ਇਹਨਾਂ ਕਮਰਿਆਂ ਵਿੱਚ ਬੈਠ ਕੇ ਵਿਦਿਆਰਥੀ ਭਰਪੂਰ ਫਾਇਦਾ ਉਠਾਉਣਗੇ ਔਰ ਸਿੱਖਣ ਸਿਖਾਉਣ ਦੀ ਪ੍ਰਕਿਰਿਆ ਹੋਰ ਵੀ ਸੌਖੀ ਹੋਵੇਗੀ, ਕਿਉਂਕਿ ਇਹ ਜੋ ਕਮਰੇ ਹਨ, ਇਹ ਆਧੁਨਿਕ ਕਮਰੇ ਹਨ, ਜਿਨ੍ਹਾਂ ਦੇ ਵਿੱਚ ਪੈਨਲ ਅਤੇ ਪ੍ਰੋਜੈਕਟਰ ਦਿੱਤੇ ਗਏ ਹਨ। ਮੈਂ
ਕਿੰਨੀ ਕਿੰਨੀ ਕੁ ਲਾਗਤ ਦੇ ਨਾਲ ਜਿਹੜੇ ਡਿਵੈਲਪਮੈਂਟ ਕੀਤੀ ਗਈ ਹੈ ਸਕੂਲ ਦੇ ਵਾਸਤੇ?
ਸਰ, ਜਿਹੜਾ ਪਹਿਲਾ ਕਮਰਾ ਸਾਡੇ ਕੋਲ ਦੋ ਹਜ਼ਾਰ ਤੇਈ ਚੌਵੀ ਵਿੱਚ ਆਇਆ ਸੀ, ਉਹਦੀ ਸੱਤ ਲੱਖ ਇਕਵੰਜਾ ਹਜ਼ਾਰ ਗ੍ਰਾਂਟ ਆਈ ਸੀ ਔਰ ਬਾਉਂਡਰੀ ਵਾਲ ਜਿਹੜੀ ਪੰਜਾਹ ਮੀਟਰ ਸੀ, ਉਹਦੀ ਢਾਈ ਲੱਖ ਰੁਪਇਆ ਗ੍ਰਾਂਟ ਆਈ ਸੀ। ਔਰ ਜਿਹੜਾ ਦੂਸਰਾ ਕਮਰਾ ਸਾਡੇ ਕੋਲ ਦਿੱਤਾ ਗਿਆ ਦੋ ਹਜ਼ਾਰ ਚੌਵੀ ਪੱਚੀ ਵਿੱਚ, ਉਹ ਨੌ ਲੱਖ ਪਚਵੰਜਾ ਹਜ਼ਾਰ ਰੁਪਇਆ ਉੱਤੇ ਗ੍ਰਾਂਟ ਲਾਗਤ।
ਪੰਜਾਬ ਸਰਕਾਰ ਦੇ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਸਰਕਾਰ ਕਰ ਰਹੀ ਹੈ ਜੀ। ਇਹਦੇ ਨਾਲ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਕ੍ਰਾਂਤੀ ਆਏਗੀ।
ਕਿਵੇਂ ਦੇਖਦੇ ਹੋ ਜਿਹੜੀ ਡਿਵੈਲਪਮੈਂਟ ਨੂੰ ਲੈ ਕੇ ਸਰਕਾਰ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਆ ਅਧਿਆਪਕਾਂ ਵੱਲੋਂ, ਸਕੂਲ ਵੱਲੋਂ ਜਾਂ ਕੋਈ ਬੱਚਿਆਂ ਵੱਲੋਂ ਸੁਜੈਸ਼ਨ ਕੋਈ ਹੋਵੇ ਆਪਣੇ ਵੱਲੋਂ?
ਹਾਂਜੀ, ਮੈਂ ਅ, ਸਮਾਜ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਜਿੱਥੇ ਸਰਕਾਰ ਇੰਨਾ ਕੁਝ ਕਰ ਰਹੀ ਹੈ ਇਹਨਾਂ ਸਰਕਾਰੀ ਸਕੂਲਾਂ ਵਾ- ਵਾਸਤੇ, ਤੇ ਆਪਣੇ ਬੱਚਿਆਂ ਨੂੰ ਵੀ ਜਿਹੜਾ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਇਆ ਜਾਵੇ ਤੇ ਸਰਕਾਰ ਦੁਆਰਾ ਦਿੱਤੀਆਂ ਜਾਂਦੀਆਂ ਸਹੂਲਤਾਂ ਦਾ ਫਾਇਦਾ ਲਿਆ ਜਾਵੇ।
ਜੀ, ਸਾਰੇ ਸਾਡੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਦੀ ਬਦੌਲਤ ਆ ਜਿਹੜੀ ਆਪਣੀ ਨਵੀਂ ਸਕੀਮ ਆਈ ਆ ਪੰਜਾਬ ਸਕੂਲ ਕ੍ਰਾਂਤੀ, ਜਿਹਦੇ ਤਹਿਤ ਸਾਡੇ ਨਡਾਲੇ ਦੇ ਦੋ ਸਕੂਲ, ਸਰਕਾਰੀ ਸਕੂਲ ਨੂੰ ਦੋ ਕਮਰੇ ਮਿਲੇ ਨੇ ਤੇ ਬਾਉਂਡਰੀ ਵਾਲ ਹੋਈ ਆ। ਤੇ ਅਸੀਂ ਤਹਿ ਦਿਲੋਂ ਪੂਰਾ ਧੰਨਵਾਦ ਕਰਦੇ ਹਾਂ ਹਰਸਿਮਰਨ ਘੁੰਮਣ ਜੀ ਦਾ ਤੇ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੀ ਬਦੌਲਤ ਸਾਨੂੰ ਇਹ ਕਮਰਿਆਂ ਦਾ ਸੁੱਖ ਆਨੰਦ ਮਾਣਨ ਨੂੰ ਮਿਲਿਆ।